ਦੇਖੋ, ਸਾਡੀ ਪਾਰਟੀ ਜਿਹੜੀ ਆ AICC ਵੱਲੋਂ ਤੇ PCC ਵੱਲੋਂ ਇਹ ਮੀਟਿੰਗਾਂ ਚੱਲ ਰਹੀਆਂ ਏ। ਅੱਜ ਮੀਟਿੰਗ ਜਿਹੜੀ ਆ ਉਹ ਨਾਰਥ ਦੀ ਸਾਡੇ ਸਾਰਿਆਂ ਦੇ ਸਤਿਕਾਰਯੋਗ ਤੇ ਸਭ ਤੇ ਸਾਡੇ ਸੀਨੀਅਰ ਸ਼੍ਰੀ ਰਕੇਸ਼ ਪਾਂਡੇ ਜੀ ਦੇ ਨਾਰਥ ਹਲਕੇ ਦੇ ਵਿੱਚ ਮੀਟਿੰਗ ਜਿਹੜੀ ਆ ਉਹ DCC committee ਜਿਹੜੀ ਆ ਪ੍ਰਧਾਨ, ਉਹਨਾਂ ਨੇ PCC ਤੇ AICC ਦੀਆਂ ਜੋ ਪਿੱਛੇ ਪ੍ਰੋਗਰਾਮ ਆ, ਮੈਂ ਤੁਹਾਨੂੰ ਆ ਇੱਕ ਪ੍ਰੋਗਰਾਮ ਦਾ ਦਿਖਾਉਣਾ ਵੀ ਆ।
ਬਲੋਕ ਪ੍ਰਧਾਨ ਕਿੱਥੇ ਨੇ?
ਸਾਡੇ ਦੋਨੋਂ ਹੀ ਬਲਾਕ ਪ੍ਰੈਜ਼ੀਡੈਂਟ ਨਾਰਥ ਦੇ, ਜਿਨ੍ਹਾਂ ਦਾ ਅਸੀਂ ਬਹੁਤ ਦੋਨਾਂ ਦਾ ਧੰਨਵਾਦ ਕਰਦੇ ਹਾਂ, ਇਹ ਮੀਟਿੰਗ ਕੀਤੀ ਆ, ਜਿਹਦੇ ਵਿੱਚ ਸਾਡੇ ਮਹਿਲਾ ਕਾਂਗਰਸ ਪ੍ਰਧਾਨ, ਜਿਹਦੇ ਵਿੱਚ ਸਾਰੇ ਹੀ ਕਾਉਂਸਲਰ, ਕਾਉਂਸਲਰ ਇਲੈਕਸ਼ਨਾਂ ਲੜਨ ਵਾਲੇ, ਵਾਰਡ ਪ੍ਰਧਾਨ, ਮੰਡਲ ਪ੍ਰਧਾਨ ਤੇ ਫਰੰਟਲ ਆਰਗੇਨਾਈਜੇਸ਼ਨ ਸਾਰੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਜ਼ਿਲ੍ਹੇ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਸ਼ਾਮਲ ਸਨ। ਤੇ ਆ ਇੱਕ ਏਜੰਡਾ ਸੀ ਮੀਟਿੰਗ ਦਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਪਾਂਡੇ ਜੀ ਤੇ ਜ਼ਿਲ੍ਹਾ ਪ੍ਰਧਾਨ ਜੀ, ਕਿਉਂਕਿ ਇਹਨਾਂ ਵੱਲੋਂ ਅਸੀਂ ਬੇਨਤੀਆਂ ਕੀਤੀਆਂ ਵੀ ਤਕਰੀਬਨ ਜਿਹੜਾ ਇਹ ਹਰ ਜਿਹੜਾ ਕਾਉਂਸਲਰ ਦੀ ਇਲੈਕਸ਼ਨ ਲੜਨਾ ਚਾਹੁੰਦਾ, ਜਿਹੜਾ ਥੋੜ੍ਹਾ ਲੰਬਾ ਹੋ ਜਾਏਗਾ, ਉਦੋਂ ਬਾਅਦ ਤੁਸੀਂ ਜਿਵੇਂ ਵੀ ਉਹ ਦੂਜੇ ਬਿਆਨ ਬਾਅਦ 'ਚ ਕਰਾਂਗੇ। ਇਹ ਆ ਵੀ ਤੁਹਾਡੇ ਰਾਹੀਂ ਜਿੰਨੇ ਵੀ ਕਾਉਂਸਲਰ ਦੇ ਉਮੀਦਵਾਰ ਨੇ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਜਿਨ੍ਹਾਂ ਨੇ ਆਪਣੇ ਆਪਣੇ ਜਮ੍ਹਾਂ ਵੀ ਕਰਾਇਆ ਫਾਰਮ, ਉਹਨਾਂ ਨੇ ਹਰ ਬੂਥ ਤੇ ਜਿਵੇਂ ਸਾਡੀ ਪਾਰਟੀ ਨੂੰ 138 ਸਾਲ ਹੋ ਗਏ ਆ, 138 ਸਾਲ ਹੋ ਗਏ ਆ, ਤੇ ਉਹਨਾਂ ਨੇ 138 ਰੁਪਏ ਹਰ ਬੂਥ ਤੇ 10-10 ਜਾਣਿਆਂ ਦੇ ਜਮ੍ਹਾਂ ਕਰਾਉਣੇ ਹਰ ਬੂਥ ਤੋਂ। ਤਕਰੀਬਨ ਉਰੇ 200 ਦੇ ਕਰੀਬ ਨਾਰਥ ਜਿਵੇਂ ਬੂਥ ਆ। ਤੇ ਉਦੋਂ ਬਾਅਦ ਇੱਕ ਇਹ ਸੀ ਵੀ ਜਿਹੜੇ ਕਾਉਂਸਲਰ ਨੇ, ਕਾਉਂਸਲਰ ਸਾਹਿਬਾਨ ਨੇ, ਉਹਨਾਂ ਨੇ ਆਪਣੀ ਮਰਜ਼ੀ ਨਾਲ ਜੇ ਉਹ 13,800 ਆਪਣੇ 3800 ਭਰਾ, 1038 ਰੁਪਏ ਭਰਾ ਸਕਦੇ ਆ, ਜਾਂ ਜਿੰਨਾ ਵੀ ਉਹਨਾਂ ਦੀ ਮਰਜ਼ੀ ਆ, ਉਹ ਇਹ ਉਹਨਾਂ ਨੂੰ ਕਿਹਾ ਏ। ਇਸੇ ਤਰੀਕੇ ਨਾਲ ਬਲਾਕ ਪ੍ਰਧਾਨ, ਵਾਰਡ ਪ੍ਰਧਾਨ, ਉਹਨਾਂ ਨੂੰ ਵੀ 1380 ਰੁਪਏ ਜਿਹੜੇ ਆ ਉਹਨਾਂ ਨੂੰ ਬੇਨਤੀ ਕੀਤੀ ਹੈ 108, ਕਿਉਂਕਿ ਇੱਕ ਸਰਟੀਫਿਕੇਟ ਜਨਰੇਟ ਹੋ ਰਿਹਾ ਤੇ ਮਾਣ ਸਤਿਕਾਰ ਹੀ ਹੁੰਦਾ ਨਾ। ਜਦੋਂ ਉਹ ਇਹ ਜਮ੍ਹਾਂ ਕਰਾਉਣਗੇ ਆਪਣੇ ਆਪ ਮੋਬਾਈਲ ਚੋਂ ਉਹਨਾਂ ਦੇ ਨਾਂ ਤੇ, ਉਹਦੇ ਉੱਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਤੇ ਖੜਗੇ ਸਾਹਿਬ ਦੇ ਜਾਂ ਵੀਨੂ ਗੋਪਾਲ ਜੀ ਦੇ ਉਹਦੇ ਸਾਈਨ ਹੋਏ ਆ, ਉਹ ਸਰਟੀਫਿਕੇਟ ਉਹਨਾਂ ਦੇ ਨਾਂ ਤੇ ਆਏਗਾ ਤੇ ਉਹਨੂੰ ਉਹ ਪ੍ਰਿੰਟ ਕੱਢ ਕੇ ਆਪਣੇ ਘਰੇ, ਕਿਉਂਕਿ ਪਾਰਟੀ ਤਾਂ ਮਾਂ ਹੈ ਨਾ, ਪਰਿਵਾਰ, ਉਹਦੇ ਕਰਕੇ ਉਹਨੂੰ ਬੜਾ ਉਹ ਮਾਣ ਤੇ ਸ਼ਾਨ ਨਾਲ ਆਪਣਾ ਰੱਖਣਗੇ। ਉਦੋਂ ਬਾਅਦ ਸਾਰੇ ਹੀ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ, ਕਿਉਂਕਿ ਅਸੀਂ ਸਾਰੇ ਪ੍ਰਧਾਨਾਂ ਨੂੰ 31 ਮੈਂਬਰ ਕਮੇਟੀ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ, ਇਹਨਾਂ ਦੀ ਦੋ ਨੇ, ਇੱਕ ਇੱਕ ਵਿਧਾਨ ਸਭਾ ਹਲਕੇ 'ਚ 31 31 ਮੈਂਬਰ ਕਮੇਟੀ ਬਣਾਈ ਹੋਈ ਆ। ਇਹ ਸੀ ਵੀ ਅੱਗੇ ਮੀਟਿੰਗਾਂ ਸਾਡੀਆਂ ਇੰਚਾਰਜ ਨਾਲ ਹੋਣੀਆਂ ਤੇ ਖੜਗੇ ਸਾਹਿਬ ਆਪ ਆ ਰਹੇ ਨੇ, ਤੇ ਉਹ ਸਾਰਾ ਇਹ ਮੀਟਿੰਗ ਸੀ ਵੀ ਕੀ ਕਮੇਟੀਆਂ ਪ੍ਰੋਪਰ ਬਣ ਚੁੱਕੀਆਂ। ਉਦੋਂ ਬਾਅਦ ਇਹਨਾਂ ਨੇ ਥੱਲੇ ਮੰਡਲ ਪ੍ਰਧਾਨ, ਹਰ 20 ਬੂਥ ਦਾ ਇੱਕ ਮੰਡਲ ਪ੍ਰਧਾਨ ਜਿਹੜਾ ਏ ਉਹ ਬਣਾਇਆ ਏ। ਇਹ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਬਲਾਕ ਪ੍ਰਧਾਨਾਂ ਨੇ ਤੇ ਵਾਰਡ ਪ੍ਰਧਾਨਾਂ ਨੇ ਇੱਕ ਇੱਕ ਮੰਡਲ ਪ੍ਰਧਾਨ, ਤੇ ਉਹਨਾਂ ਨੇ ਜਿਹੜੀ ਆ ਆਪਣੀ ਜਿਹੜੀ ਆ ਹਰ ਇੱਕ ਕਮੇਟੀ ਆ ਜਿਹੜੀ ਉਹ ਵੀ 21 ਮੈਂਬਰ ਦੀ, 21 ਮੈਂਬਰ ਕਮੇਟੀ ਆ ਜਿਹੜੀ ਹਰ ਮੰਡਲ ਨੇ, ਜਿਵੇਂ ਹਰ 20 ਬੂਥ ਵਾਰ ਇੱਕ ਮੰਡਲ, ਇੱਕ ਮੰਡਲ ਨੇ ਆਪਣੀ 21 ਮੈਂਬਰ ਕਮੇਟੀ ਉਹ ਬਣਾਉਣੀ ਆ। ਤੇ ਉਦੋਂ ਬਾਅਦ ਇੱਕ ਅਸੀਂ ਇਹ ਕਿਉਂਕਿ ਉਦਣ ਬੜਾ ਵੱਡਾ ਦਿਨ ਆ 30 ਤਰੀਕ ਨੂੰ, ਉਦਣ ਘਰਾਂ ਦੇ ਉੱਤੇ ਇਹ ਰੱਖਿਆ ਏ ਵੀ ਪਹਿਲਾਂ ਉਹ 26 ਜਨਵਰੀ ਨੂੰ ਸੀ, 26 ਜਨਵਰੀ ਨੂੰ ਕਿਉਂਕਿ ਬਹੁਤ ਪ੍ਰੋਗਰਾਮ ਹੁੰਦੇ ਆ ਹੋਰ, ਤੇ ਹੁਣ 30 ਇਹਨੂੰ ਜਨਵਰੀ ਨੂੰ ਕੀਤਾ। ਉਦਣ ਸਾਡੇ ਬਹੁਤ ਹੀ ਮਾਣ ਸਤਿਕਾਰਯੋਗ ਸਾਡੇ
ਰਾਸ਼ਟਰਪਿਤਾ ਮਹਾਤਮਾ
ਰਾਸ਼ਟਰਪਿਤਾ ਸਾਡੇ ਮਹਾਤਮਾ ਗਾਂਧੀ ਜੀ, ਉਹਨਾਂ ਦੇ ਦਿਨ ਤੇ ਤਕਰੀਬਨ ਜਿਹੜੇ ਆ ਉਹ ਹਰ ਵਿਧਾਨ ਸਭਾ 'ਚ ਆਪ ਜਿੰਨੇ ਵੀ ਲੱਗ ਸਕਣ, 2600 ਲੱਗ ਸਕੇ, ਜਿੰਨਾ ਵੀ ਝੰਡਾ ਵੱਧ ਤੋਂ ਵੱਧ ਲੱਗ ਸਕੇ ਉਹ ਲਾਉਣਾ ਏ।
ਝੰਡਾ ਕਿਹੜਾ ਸਰ?
ਕਾਂਗਰਸ ਪਾਰਟੀ ਦਾ ਝੰਡਾ। ਇਹ ਕਾਂਗਰਸ ਪਾਰਟੀ ਦੇ ਪ੍ਰੋਗਰਾਮ ਨੇ ਸਾਰੇ। ਕਿਉਂ ਉਦੋਂ ਬਾਅਦ ਅਸੀਂ ਸਾਰਿਆਂ ਨੇ ਰਾਮ ਮੰਦਰ ਜੀ ਦਾ ਪ੍ਰੋਗਰਾਮ ਬਣਾਇਆ ਸੀ, ਉਹ ਬੜਾ ਵਧੀਆ। 22 ਤਰੀਕ ਨੂੰ ਸਾਰੀ ਪਾਰਟੀ ਨੇ ਕਿਸੇ ਵੀ ਲੈਵਲ ਤੇ ਹਰ ਨੇ ਰਾਮ ਜੀ ਦੇ ਉਦਣ ਗੁਣਗਾਨ ਕੀਤਾ, ਉਦਣ ਝੰਡੇ ਚੜਾਏ ਰਾਮ ਜੀ ਦੇ, ਹਨੂਮਾਨ ਜੀ ਦੇ, ਤੇ ਦੀਪਮਾਲਾ ਹੈ ਜਿਹੜੀ ਉਹ ਸਭ ਨੇ ਕੀਤੀ ਆ। ਉਦੋਂ ਬਾਅਦ ਇਹ ਕਿਹਾ ਵੀ ਮੀਡੀਆ ਅੱਜ ਬਹੁਤ ਵੱਡਾ ਇੱਕ ਟੈਲੀਫੋਨਾਂ ਤੇ ਜਿਹੜੇ ਅੱਜ ਹਰ ਬੰਦਾ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਹਰ ਪ੍ਰੋਗਰਾਮ ਜਿਹੜਾ ਪਾਰਟੀ ਦਾ ਕੋਈ ਵੀ ਵਰਕਰ ਕਰਦਾ ਏ ਉਹ ਇੰਸਟਾਗ੍ਰਾਮ ਤੇ ਪਾਵੇ ਵੱਧ ਤੋਂ ਵੱਧ, ਕਿਉਂਕਿ ਅੱਜ ਇਹ ਇੱਕ ਬਹੁਤ ਵੱਡਾ ਅੰਗ ਆ। ਤੇ ਸਭ ਤੋਂ ਅਖੀਰ 'ਚ 26 ਤਰੀਕ ਨੂੰ ਇੱਕ, ਕਿਉਂਕਿ ਉਦਣ ਸਾਡਾ ਬਹੁਤ ਵੱਡਾ ਪਵਿੱਤਰ ਦਿਨ ਆ 26 ਜਨਵਰੀ ਨੂੰ, ਅਸੀਂ ਤਿਰੰਗਾ ਯਾਤਰਾ ਹੈ ਜਿਹੜੀ ਉਹ ਸਾਰੇ ਹੀ ਅਸੀਂ ਮੋਟਰਸਾਈਕਲ ਯਾਤਰਾ ਹੈ ਉਹ ਕਰ ਰਹੇ ਹਾਂ। ਤੇ ਬਹੁਤ ਹੀ ਤੁਹਾਡੇ ਰਾਹੀਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਅਕ੍ਰੋਸ ਦੀ ਪਾਰਟੀ ਲਾਈਨ ਵੀ ਇਹ ਤਿਰੰਗੇ ਦੇ ਨਾਂ ਤੇ ਜਿਹੜੀ ਆ ਉਹ ਆਪਣੀ ਸ਼ਮੂਲੀਅਤ ਕਰਨ। ਇਹਦੇ ਵਿੱਚ ਨੌਜਵਾਨ ਸਾਡੇ ਨੇ ਸਾਰੇ ਉਹ ਮੋਟਰਸਾਈਕਲਾਂ ਤੇ, ਇਹ ਕੋਸ਼ਿਸ਼ ਆ ਵੀ ਜਿਹੜੀ ਸਾਡੀਆਂ ਮਹਿਲਾਵਾਂ ਨੇ, ਮਹਿਲਾ ਕਾਂਗਰਸ ਵੀ ਹੈ ਤੇ ਬਾਕੀ ਵੀ ਜੇ ਸਾਰਿਆਂ ਨੂੰ ਅਪੀਲ ਆ ਮਹਿਲਾ ਜਿੰਨੇ ਵੀ ਆਪਣੀ ਸਕੂਟੀਜ਼ ਤੇ ਆ ਸਕਦੀਆਂ ਏ, ਜੇ ਕੋਈ ਬਜ਼ੁਰਗ ਨੇ ਉਹਨਾਂ ਲਈ ਅਸੀਂ ਪ੍ਰਬੰਧ ਕਰਾਂਗੇ, ਜੇ ਹੋਣਗੇ, ਜੇ ਚਾਹਣਗੇ, ਬੈਟਰੀ ਆਪਰੇਟਰ ਜਿਹੜੇ ਉਹ 3 ਵੀਲਰ ਅੱਜ ਕੱਲ੍ਹ ਆ ਗਏ ਨੇ, ਉਹ ਬੜੇ ਵਿਦਆਊਟ ਪੋਲਿਊਸ਼ਨ, ਉਹ ਅਸੀਂ ਖੜ੍ਹੇ ਕਰਾਂਗੇ।
ਬੈਟਰੀ।
ਜੇ ਕੋਈ 3 ਉਹ ਨਹੀਂ ਸਕੂਟੀ 'ਤੇ ਬਹਿ ਸਕੂਗਾ ਜਾਂ ਨਹੀਂ ਚਲਾ ਸਕੂਗਾ ਤਾਂ ਉਹਦੇ ਵਿੱਚ ਬਹਿ ਜਾਏਗਾ। ਤੇ ਇਹ 26 ਤਰੀਕ ਨੂੰ ਸਾਡਾ ਜਿਹੜਾ ਇਹ ਇੱਕ ਜਿਹੜਾ ਇਹ ਪ੍ਰੋਗਰਾਮ ਆ। ਇਹ ਚੀਜ਼ਾਂ ਸਾਰੀਆਂ ਅਸੀਂ ਇੱਦੋਂ ਬਾਅਦ ਅਸੀਂ ਅੱਜ, ਕਿਉਂਕਿ ਕਈ ਇਹ ਗੱਲਾਂ ਸਾਹਮਣੇ ਆਈਆਂ ਸੀ, 2 ਸਾਲ ਕਿਉਂਕਿ ਆਪੋਜੀਸ਼ਨ 'ਚ ਹੋ ਗਏ ਸਾਨੂੰ, ਅਸੀਂ ਬੜਾ ਟਾਈਮ ਦੇਤਾ। ਹੁਣ ਇਦੋਂ ਬਾਅਦ ਅਸੀਂ ਥੱਲੇ ਕਾਉਂਸਲਰ ਲੈਵਲ ਤੇ ਤਿੰਨ ਤਿੰਨ ਵਾਰਡ ਨੇ ਜਿਹੜੇ ਕਾਉਂਸਲਰਾਂ ਦੇ, ਉਹਦੇ ਉੱਤੇ ਅਸੀਂ ਜਿਹੜੀਆਂ ਮੀਟਿੰਗਾਂ ਕਰਾਂਗੇ। ਉਹ ਅਰੇਂਜਮੈਂਟ ਸਾਰਾ ਸਾਡਾ ਤਿੰਨ ਤਿੰਨ ਵਾਰਡਾਂ ਦਾ ਹਰ ਵਿਧਾਨ ਸਭਾ ਹਲਕੇ 'ਚ ਹੋਏਗਾ।
ਅੱਛਾ ਬਿੱਟੂ ਜੀ, ਪਹਿਲਾਂ ਕਮਰ ਕੱਸ ਲਈ ਹੈ, ਰਵਨੀਤ ਸਿੰਘ ਬਿੱਟੂ ਨੇ ਕਮਰ ਕੱਸ ਲਈ ਹੈ ਕਿ ਜਿੱਤਣੇ ਜਿੱਤਣਾ ਵਾ।
ਨਹੀਂ, ਹਜੇ ਦੇਖੋ, ਜਿਹੜਾ ਪਾਰਟੀ ਦਾ ਤਾਂ ਹਜੇ ਤਾਂ ਕੋਈ ਕੈਂਡੀਡੇਟ ਡਿਕਲੇਅਰ ਨਹੀਂਗਾ, ਹਜੇ ਕੋਈ ਇਲੈਕਸ਼ਨ ਡਿਕਲੇਅਰ ਨਹੀਂ, ਪਰ ਕਾਂਗਰਸ ਪਾਰਟੀ ਕਿਉਂਕਿ ਇਲੈਕਸ਼ਨਾਂ ਤਾਂ ਆਉਣੀਆਂ ਹੀ ਆ, ਇਹ ਵੀ ਸੀ ਵੀ ਕਾਉਂਸਲਰ ਦੀਆਂ ਆਉਂਦੀਆਂ, ਪਾਰਲੀਮੈਂਟ ਦੀਆਂ ਆਉਂਦੀਆਂ, ਕਿਹੜੀ ਇਲੈਕਸ਼ਨਾਂ ਤਾਂ ਆਉਣੀਆਂ ਹੀ ਆਉਣਾ, ਉਹਦੀ ਤਿਆਰੀ 'ਚ ਤਾਂ ਅਸੀਂ ਹਰ ਵਕਤ ਅਸੀਂ ਇਲੈਕਸ਼ਨ ਲਈ ਤਿਆਰ ਆ।
ਤਿਆਰੀਆਂ ਸ਼ੁਰੂ ਹੋ ਗਈਆਂ,
ਤੇ ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਪਹਿਲਾਂ ਤਾਂ ਇਹ ਮੀਟਿੰਗਾਂ, ਉਹ ਮੀਟਿੰਗਾਂ ਨੇ ਰਿਵਿਊ, ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਏ, ਅਸੀਂ 22 'ਚ ਕੀ ਕਮੀ ਰਹਿ ਗਈ, ਉਹ ਸਾਰੀਆਂ ਚੀਜ਼ਾਂ ਪਹਿਲਾਂ ਸਟ੍ਰੀਮਲਾਈਨ ਕਰਕੇ, ਮੰਥਨ ਕਰਕੇ ਫਿਰ ਇੰਚਾਰਜ ਆਉਣਗੇ, ਇੰਚਾਰਜ ਤੋਂ ਬਾਅਦ ਫਿਰ ਪ੍ਰਧਾਨ ਛੱਡ ਕੇ ਖੜਗੇ ਸਾਹਿਬ ਆਉਣਗੇ, ਉੱਦਾਂ ਅਸੀਂ ਟੌਪ ਗੀਅਰ 'ਚ ਪੈ ਜਾਂਗੇ।
ਮੰਥਨ ਕਰ ਰਹੇ ਹਾਂ।
ਉਹ ਫਰਵਰੀ ਦੇ ਮਹੀਨੇ 'ਚ ਕਿਸੇ ਵੇਲੇ ਵੀ ਜਿਹੜਾ, ਕਿਉਂਕਿ ਪਾਰਲੀਮੈਂਟ ਸੈਸ਼ਨ ਆ 10 ਤਰੀਕ ਤੱਕ, 10 ਤਰੀਕ ਤੋਂ ਬਾਅਦ ਜਿਹੜਾ ਏ ਉਹ ਸਾਡੇ ਉਰੇ ਪ੍ਰਧਾਨ ਆਉਣਗੇ ਤੇ ਪੂਰਾ ਸਟ੍ਰੀਮਲਾਈਨ ਕਰਕੇ ਸਾਡੀ ਕਾਂਗਰਸ ਪਾਰਟੀ ਟੌਪ ਗੀਅਰ 'ਚ ਹੋਏਗੀ। ਟਿਕਟ ਦਾ ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ, ਜਦੋਂ ਵੀ ਉਹ ਕਰਨਗੇ, ਜਿਹੜੇ ਦੀ ਵੀ ਕਰਨਗੇ, ਉਹਦੇ ਲਈ ਪਾਰਟੀ ਦੀ ਪੂਰੀ ਤਿਆਰੀ ਆ।
ਅੱਛਾ, ਇੰਡੀਆ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਸੀ। ਅੱਜ ਲੁਧਿਆਣਾ ਪੰਜਾਬ ਦੇ ਜਿਹੜੇ ਸੀਐਮ ਹੈਗੇ ਨੇ, ਉਹਨਾਂ ਨੇ ਸਾਫ਼ ਕਲੀਅਰ ਕਰਤਾ ਵਾ ਕਿ ਅਸੀਂ ਸਾਰੀ ਦੀ ਸਾਰੀ ਸੀਟਾਂ ਦੇ ਉੱਤੇ ਆਪਣੇ ਜਿਹੜੇ ਨੇ ਕੈਂਡੀਡੇਟ ਖੜੇ ਕਰਾਂਗੇ।
ਤੇ ਸਾਡੀ ਕੀ
ਤਾਂ it means ਕਿ ਗੱਠਜੋੜ ਪੰਜਾਬ 'ਚ ਨਹੀਂ ਹੋ ਰਿਹਾ।
ਨਹੀਂ, ਸਾਡੀ ਕੀ ਜਾਨ ਨਿਕਲਦੀ ਆ ਉਹਨਾਂ ਬਗੈਰ? ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ, ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ, ਉਹ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ, ਇਲੈਕਸ਼ਨ ਲੜਨ ਨੂੰ ਕਦੇ ਵੀ ਨਹੀਂ ਕਿਹਾ। ਨਾਲੇ ਨਾ ਸਾਡਾ ਇੱਕ ਵਰਕਰ ਦੇ ਵੱਲੋਂ, ਇੱਕ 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 ਵਰਕਰ ਦੇ ਵੱਲੋਂ ਇਹ ਆਵਾਜ਼ ਸੀਗੀ ਬਈ ਅਸੀਂ ਯਾਰ ਇਹ ਜਿਹੜਾ ਝੂਠ ਬੋਲ ਕੇ ਵਾਅਦੇ ਕਰਕੇ ਗਏ ਨੇ, ਟੋਟਲ ਤਾਂ ਜਿਹੜਾ ਉਹ ਮੈਨੀਫੈਸਟੋ ਆ ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ ਜੀ? ਜਿਹੜਾ 22 ਚ ਸਾਡੇ ਤੇ ਸੀ ਚੀਜ਼ਾਂ, ਅੱਜ ਉਹਨਾਂ ਤੇ ਆ। ਅਸੀਂ ਤਾਂ ਸਮਾਂ ਤੇ ਅੱਜ ਮਤਲਬ ਫ੍ਰੀ ਹੈਂਡ ਆ ਸਾਡੇ ਕੋਲ।
ਕਹਿ ਸਕਦੇ ਫਿਰ ਹਵਾ 'ਚ ਹੀ ਸੀਗਾ ਸਾਰਾ ਗੱਠਜੋੜ।
ਨਹੀਂ ਨਹੀਂ ਨਹੀਂ, ਗੱਠਜੋੜ ਕਦੇ ਵੀ ਸੀਟਾਂ ਦੇ ਇਲੈਕਸ਼ਨਾਂ ਤੇ ਨਹੀਂ ਸੀ। ਗੱਠਜੋੜ ਸਿਰਫ ਇੰਡੀਆ ਅਲਾਇੰਸ ਪਾਰਲੀਮੈਂਟ ਦੇ ਵਿੱਚ, ਜਦੋਂ ਹੁਣ ਵੀ ਸੈਸ਼ਨ ਹੋਏਗਾ, ਅਸੀਂ ਜਿਹੜਾ ਅੰਦਰ ਲੜਾਈ ਲੜਾਂਗੇ, ਉਹ ਹਰ ਜਗ੍ਹਾ ਹੀ ਕਿਤੇ ਆਪੋਜੀਸ਼ਨ ਪਾਰਟੀਆਂ, ਉਹ ਇੰਡੀਆ ਅਲਾਇੰਸ ਇਕੱਠਾ ਹੋ ਕੇ ਅੰਦਰ ਜਾ ਕੇ ਮੁੱਦਿਆਂ ਦੀ, ਲੋਕਾਂ ਦੇ ਮੁੱਦਿਆਂ ਤੇ, ਕਿਉਂਕਿ ਪਾਰਟੀਆਂ ਕਮਜ਼ੋਰ ਨੇ ਥੋੜੀਆਂ, ਕਿਸੇ ਦੇ 2 ਨੇ, ਕਿਸੇ ਦੇ 1 ਨੇ, ਕਿਸੇ ਦੇ 4 ਨੇ।
ਨਹੀਂ, ਕਿਹਾ ਜਾ ਰਿਹਾ ਸੀ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਟਿਕਟਾਂ ਜਿਹੜੀਆਂ ਉਹ ਵੰਡੀਆਂ ਜਾ ਰਹੀਆਂ ਨੇ, ਉਮੀਦਵਾਰ ਜਿਹੜੇ ਜਿੱਦਾਂ 13 ਸੀਗੇ ਵੀ 6 ਤੇ 7 ਦੀ ਜਿਹੜੀ ਗੱਲਬਾਤ।
ਨਹੀਂ ਨਹੀਂ ਨਹੀਂ, ਕਦੇ ਵੀ ਦੇਖੋ, ਇੱਕ ਕਲੀਅਰ ਕਲੈਰਿਟੀ ਤੁਹਾਨੂੰ ਸਾਡੇ ਪ੍ਰਧਾਨ ਪੀਸੀਸੀ ਹਮੇਸ਼ਾ ਕਹਿੰਦੇ ਰਹੇ ਆ, ਹਮੇਸ਼ਾ ਤੁਹਾਨੂੰ ਸਾਡੇ ਜਿਹੜੇ ਸੀਐਲਪੀ ਲੀਡਰ ਉਹ ਕਹਿੰਦੇ ਰਹੇ ਨੇ। ਪਾਰਟੀ ਨੇ ਤਾਂ ਇੱਕ ਲਾਈਨ 'ਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਸਾਰੇ ਆਪਣੇ ਬਲਾਕ ਪ੍ਰਧਾਨਾਂ ਨੇ, 117 ਹਲਕਾ ਇੰਚਾਰਜਾਂ ਨੇ, 13 ਦੇ 13 MP ਜਿੱਤੇ ਹਾਰੇ ਹੋਇਆਂ ਨੇ, ਸਾਹਮਣੇ ਲਿਖ ਕੇ ਸਾਰੀ ਫਰੰਟਲ ਆਰਗੇਨਾਈਜੇਸ਼ਨ ਨੇ ਲਿਖ ਕੇ ਦੇਤਾ ਸੀ ਵੀ ਅਸੀਂ, ਤੇ ਹਾਈ ਕਮਾਂਡ ਨੇ ਇਹ ਗੱਲ ਕਹੀ ਵੀ ਤੁਹਾਨੂੰ ਲਿਖਣ ਦੀ ਲੋੜ ਕੀ ਆ, ਅਲਾਇੰਸ ਕਰ ਕੌਣ ਰਿਹਾ? ਅਲਾਇੰਸ ਦੀ ਕਦੇ ਪੰਜਾਬ ਦਾ ਜ਼ਿਕਰ ਹੀ ਨਹੀਂ ਹੋਇਆ। ਸੀਟਾਂ ਵਾਲੀ ਗੱਲ, ਹਾਂ ਗੱਠਜੋੜ ਜਿਹੜਾ ਸੀਗਾ ਉਹ ਅੱਜ ਵੀ ਉੱਥੇ ਸਟੈਂਡ ਕਰਦਾ ਹੈ ਹਜੇ, ਪਰ ਸੀਟਾਂ ਦੇ ਬਾਰੇ ਕਦੇ ਗੱਲ ਇਲੈਕਸ਼ਨ ਲੜਨ ਦੀ ਕਦੇ ਨਹੀਂ ਹੋਈ।
It means ਕਿ ਤੁਸੀਂ ਆਹ ਗੱਲ ਕਹਿ ਰਹੇ ਹੋ ਕਿ ਪੰਜਾਬ 'ਚ ਕੋਈ ਅਲਾਇੰਸ ਨਹੀਂ ਹੈ, ਅਲਾਇੰਸ ਹੋਊਗਾ ਤਾਂ ਬਾਹਰ ਹੋਊਗਾ।
ਬਿਲਕੁਲ, ਇਹ 'ਚ ਹਜੇ ਵੀ ਜੇ ਕਿਸੇ ਨੂੰ ਕੋਈ ਵੀ ਇਸ ਦੀ ਗਲਤ ਫਹਿਮੀ ਆ ਤਾਂ ਮੈਂ ਦੁਬਾਰਾ ਇਹ ਗੱਲ ਕਹਿ ਦਿੰਦਾ ਬਈ 100% ਜਿਹੜਾ ਏ ਉਹ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਬਿਲਕੁਲ ਵੀ ਆਮ ਆਦਮੀ ਪਾਰਟੀ ਨਾਲ ਕੋਈ ਅਲਾਇੰਸ ਨਹੀਂ ਹੋਏਗਾ। ਮੈਂ ਹੀ ਸਭ ਤੋਂ ਜ਼ਿਆਦਾ ਇਹ ਬੋਲਦਾ ਰਿਹਾ ਹਾਂ ਵੀ ਸਾਡਾ ਗੱਠਜੋੜ ਆ, ਸਾਡਾ ਗੱਠਜੋੜ ਆ, ਗੱਠਜੋੜ ਸਿਰਫ ਪਾਰਲੀਮੈਂਟ 'ਚ ਆ।
ਲੋਕਾਂ 'ਚ ਉਹਨਾਂ ਦੀ ਕਮੀਆਂ ਦੱਸੀ ਜਾਣਗੀਆਂ।
ਅਸੀਂ ਉਸ ਵੇਲੇ ਪਾਰਲੀਮੈਂਟ 'ਚ ਅਸੀਂ ਰੋਜ਼ ਬਜਟ ਸੈਸ਼ਨ ਆ ਰਿਹਾ ਸੀ।
ਸਰ, ਕਾਂਗਰਸ ਪੰਜਾਬ ਦੇ ਲੋਕਾਂ ਅੱਗੇ ਆਮ ਆਦਮੀ ਪਾਰਟੀ ਦੀਆਂ ਕਮੀਆਂ ਦੱਸੂਗੀਆਂ।
ਦੇਖੋ, ਸਾਡੀ ਕੋਈ ਨਿੱਜੀ ਲੜਾਈ ਤਾਂ ਕਿਸੇ ਨਾਲ ਹੈ ਨਹੀਂ ਨਾ, ਨਹੀਂ ਇੱਕ ਮਿੰਟ, ਨਾ ਅਸੀਂ ਨਿੱਜੀ ਲੜਾਈ 'ਚ ਪੈਂਦੇ ਹਾਂ, ਨਾ ਅਸੀਂ ਕਦੇ ਕਿਸੇ ਦੇ ਘਰ ਦੇ ਉੱਤੇ ਕੋਈ ਕਿੰਤੂ ਪਰੰਤੂ ਕਰਾਂਗੇ ਜਿਹੜਾ ਕਿ ਦੂਜੀਆਂ ਪਾਰਟੀਆਂ ਕਰਦੀਆਂ।
ਸਰ, ਕਮੀਆਂ ਤਾਂ
ਅਸੀਂ ਮੁੱਦਿਆਂ ਤੇ ਕਰਾਂਗੇ ਗੱਲ ਵੀ ਦੱਸੋ ਭਾਈ, ਅੱਜ ਤੁਸੀਂ ਕਿਹਾ ਸੀ ਹਰ ਸਾਡੀ ਮਾਂ ਭੈਣ ਨੂੰ 1000 ਰੁਪਈਆ ਮਿਲੂਗਾ, ਉਹਨਾਂ ਨੂੰ ਤੁਸੀਂ ਦੇਤਾ। ਫਿਰ ਤੁਸੀਂ ਅੱਜ ਲੁਧਿਆਣੇ 'ਚ ਹੀ ਆ ਬੈਠੇ ਨੇ ਦੋ, ਮੈਂ 6 ਸ਼ਹਿਰ ਦੀਆਂ ਤੇ ਬਾਕੀ 3, ਹਰ ਇੱਕ ਇੱਕ ਵਿਧਾਨ ਸਭਾ ਤੋਂ 5-5 ਹਜ਼ਾਰ ਕਾਰਡ ਕੱਟਤਾ, ਸਮਾਰਟ ਕਾਰਡ ਜਿਹਨੂੰ ਨੀਲਾ ਕਾਰਡ ਕਹਿੰਦੇ ਆ, ਰਾਸ਼ਨ ਕਾਰਡ। ਕਿਵੇਂ ਕਿਵੇਂ ਕਿਸ ਤਰੀਕੇ ਨਾਲ ਇਹ ਫੇਸ ਕਰਨਗੇ ਲੋਕਾਂ ਨੂੰ? ਆਪ ਇਹਨਾਂ ਦੇ MLA ਤਾਲੇ ਲਵਾ ਦਿੰਦੇ ਆ, ਮੁੜ ਕੇ ਕਮਿਸ਼ਨਰਾਂ ਨੂੰ ਹਾਕਾਂ ਮਾਰਦੇ ਆ ਖੋਲ੍ਹੋ, ਉਹ ਤਾਲੇ ਖੁੱਲ੍ਹਦੇ ਨਹੀਂ, ਫਿਰ ਤਾਲੇ ਤੋੜ ਦਿੰਦੇ ਆ। ਉਹ FIRਾਂ ਦਰਜ ਨੇ ਜਿਹੜੀਆਂ, ਉਹਦਾ ਅਸੀਂ ਦਿਖਾਵਾਂਗੇ ਵੀ ਆਹ ਪਰਚੇ ਦਰਜ ਇਹਨਾਂ ਤੇ ਭਾਈ। ਉਦੋਂ ਬਾਅਦ ਅੱਜ ਮੈਂ ਫੇਰ ਤੁਹਾਡੇ ਰਾਹੀਂ ਕਹਿਣ ਲੱਗਿਆ, ਜੇ ਕਮਿਸ਼ਨਰ ਸਾਹਿਬ, ਮੈਂ ਤੁਹਾਨੂੰ ਬਹੁਤ ਵਾਰ ਕਿਹਾ ਏ, ਅਗਲੀ ਵਾਰ 26 ਜਨਵਰੀ ਤੋਂ ਬਾਅਦ ਨਹੀਂ ਤੁਹਾਡਾ ਬਹੁਤ ਵੱਡਾ ਘਿਰਾਓ ਅਸੀਂ ਦਫ਼ਤਰ ਦਾ ਕਰਾਂਗੇ, ਤੇ ਫੇਰ ਨਾ ਕਿਹੋ ਵੀ ਸਾਡੇ ਦਫ਼ਤਰ 'ਚ ਵੜ ਕੇ ਇਹਨਾਂ ਨੇ ਧਰਨੇ ਲਾਤੇ। ਤੁਸੀਂ ਉਹ ਬੰਦੇ, ਜਿੰਨੇ ਵੀ ਬੰਦਿਆਂ ਦੇ ਤਕਰੀਬਨ 50 ਤੋਂ ਉੱਤੇ ਬੰਦੇ ਨੇ ਜਿਹੜੇ FIR ਦਰਜ ਹੋਈ ਲੱਭੇ ਗਏ ਨੇ, ਬਾਕੀ ਤਾਂ ਹਜੇ ਢਿੱਲੇ ਕਰ ਰਹੇ ਆ, ਜਿਹੜੇ ਕਿ ਜਾਲੀ ਬੰਦੇ, ਕੋਈ ਮਰ ਗਿਆ ਸੀ, ਕੋਈ ਹੈ ਹੀ ਨਹੀਂ ਸੀ, ਜਿਨ੍ਹਾਂ ਦੇ ਨਾਂ ਤੇ ਪੈਸੇ ਜਾਂਦੇ ਰਹੇ ਆ ਲੱਖਾਂ ਕਰੋੜਾਂ ਰੁਪਈਆ, ਉਹ ਲੋਕਾਂ ਨੂੰ ਹਜੇ ਤੱਕ ਨਹੀਂ ਲੱਭਿਆ, ਤੇ ਜਿਨ੍ਹਾਂ ਨੇ ਪੈਸੇ ਪਾਏ ਨੇ ਉਹ ਪੈਸੇ ਪਾਏ ਨੇ, ਹਜੇ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ। 26 ਤੋਂ ਬਾਅਦ ਬਹੁਤ ਵੱਡਾ ਪ੍ਰਦਰਸ਼ਨ ਆ ਜਿਹੜਾ DCC ਵੱਲੋਂ, ਤੇ ਸਾਰੇ ਅਸੀਂ ਹਲਕਾ ਇੰਚਾਰਜ, ਸਾਰੀ ਕਾਂਗਰਸ ਪਾਰਟੀ ਉਹ ਵੱਡਾ ਹੱਲਾ ਬੋਲੂਗੀ ਜੇ ਇਸ ਤੇ ਕਮਿਸ਼ਨਰ ਸਾਹਿਬ ਨੇ ਕੋਈ ਵੀ ਸਪਸ਼ਟ ਸਟੈਂਡ ਨਾ ਕੀਤਾ।
ਰਵਨੀਤ ਜੀ, ਤੁਸੀਂ ਕਿਹਾ ਸੀ ਜਦੋਂ ਵੀ ਜਿਹੜੇ 92 MLA ਨੇ ਜਿੱਤ ਕੇ ਗਏ ਸੀ, ਉਹ 'ਚੋਂ 67 ਜਿਹੜੇ ਨੇ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ। ਅੱਜ ਭਗਵੰਤ ਮਾਨ ਨੇ ਕਿਹਾ ਹੈ ਕਿ ਸਾਡੇ ਲਗਭਗ 40 ਉਮੀਦਵਾਰ ਨੇ ਵੱਖ-ਵੱਖ ਹਲਕਿਆਂ 'ਚੋਂ, 13 ਵਿਧਾਨ ਸਭਾ LOK SABHA ਸੀਟਾਂ ਲਈ। ਉਹ ਕਹਿੰਦੇ ਸਾਡੇ ਕੋਲ 3-3 4-4 ਉਮੀਦਵਾਰ ਨੇ। ਸੋ ਲੱਗਦਾ ਵੀ ਕਿੱਥੋਂ ਲਿਆਣਗੇ ਉਮੀਦਵਾਰ ਜਿਹੜੇ ਖਾਸ ਤੌਰ ਤੇ?
ਹਾਂ, ਆਪਣੇ ਕੋਲ ਤਾਂ ਭਾਂਡਾ ਖਾਲੀ ਆ, ਉਹ ਤਾਂ ਕੋਈ ਭੁਲੇਖਾ ਹੀ ਹੈ ਨਹੀਂਗਾ, ਆਪਣੇ ਕੋਲ ਨਹੀਂ ਸੌਦਾ ਹੈ। ਪਰ ਉਹ ਹੁਣ ਦੁਬਾਰਾ ਦੁਬਾਰਾ ਨਹੀਂ ਕਾਠ ਦੀ ਹਾਂਡੀ ਚੜ੍ਹਦੀ ਹੁੰਦੀ। ਲੋਕਾਂ ਨੇ ਸਭ ਦੇਖ ਲਿਆ ਵੀ ਸਭ, ਹੁਣ ਮੈਂ ਕੀ ਕਵਾਂ ਉਹਨਾਂ ਨੂੰ, ਕਹਿੰਦਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦੇ MLA ਨੇ ਐਸੇ ਐਸੇ ਚੰਦ ਚਾੜ੍ਹੇ ਆ ਤੇ ਜਿਹੜੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਉਹਨਾਂ ਦਾ ਤਾਂ ਹੁਣ ਹਾਲਾਤ, ਚਾਹੇ ਉਹ ਕਿਤੋਂ ਲਿਆਉਣ, ਚਾਹੇ ਚੰਦ ਤੋਂ ਲਿਆਉਣ, ਚਾਹੇ ਤਾਰੇ ਤੋਂ ਤਾਰੇ ਤੋੜ ਕੇ ਲਿਆਉਣ, ਉਹ ਦੁਬਾਰਾ ਹਾਂਡੀ ਚੜ੍ਹਨੀ ਨਹੀਂ।
ਅੱਛਾ, ਇੱਕ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਹੋਇਆ ਸੀਗਾ, ਉਸ ਨੂੰ ਲੈ ਕੇ ਅਕਾਲੀ ਦਲ ਤੇ ਬੀਜੇਪੀ ਨੇ ਸਵਾਲ ਖੜੇ ਕੀਤੇ ਨੇ ਕਿ ਨਾ ਤਾਂ ਸਰਕਾਰ ਦੀ ਛੁੱਟੀ ਕੀਤੀ ਪੰਜਾਬ ਦੇ ਵਿੱਚ ਤੇ ਨਾ ਹੀ ਕੋਈ ਸੂਬਾ ਪੱਧਰੀ ਸਮਾਗਮ ਕਰਵਾਇਆ, ਇੱਥੋਂ ਤੱਕ ਕਿ ਇੱਕ ਟਵੀਟ ਕਰਕੇ ਵਧਾਈ ਤੱਕ ਨਹੀਂ ਦਿੱਤੀ ਸੀਐਮ ਭਗਵੰਤ ਮਾਨ।
ਜਦ ਕਿ ਬਦਨਾਮੀ ਕਾਂਗਰਸ ਨੂੰ ਮਿਲੀ।
ਚਲੋ ਨਹੀਂ ਜੀ, ਸਾਨੂੰ ਕਿ ਅਸੀਂ ਤਾਂ, ਸਾਡਾ ਤਾਂ ਰੱਬ ਆ, ਸਾਡੇ ਤਾਂ ਰਾਮ ਜੀ ਅੰਦਰ ਵੱਸਦੇ ਆ। ਰਾਮ ਜੀ ਦੇ ਨਾਂ 'ਤੇ ਇਹੋ ਜਿਹੀ ਗੱਲ ਬਦਨਾਮੀ ਜਾਂ ਹੋਰ, ਰੱਬ ਤਾਂ ਰੱਬ ਆ, ਉਹ ਤਾਂ ਸਭ ਜੀ ਜੰਤੂਆਂ ਦਾ, ਬੰਦੇ ਦਾ ਤਾਂ ਹੈ ਹੀ ਹੈ। ਪਰ ਮੈਂ ਕਿਸੇ ਦੇ ਬਾਰੇ ਕੀ ਕਹਿ ਸਕਦਾ, ਕਿਸੇ ਦੀ ਸਰਕਾਰ ਬਾਰੇ ਵੀ ਉਹ ਲੋਕ ਦੇਖਣਗੇ।
ਨਹੀਂ ਨਹੀਂ ਸਰ, ਕਿਤੇ ਨਾ ਕਿਤੇ ਸਰ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਹ ਚੀਜ਼ਾਂ ਹਰੇਕ ਜਗ੍ਹਾ ਹੋਣੀ ਚਾਹੀਦੀ, ਜਦ ਕਿ ਬੀਜੇਪੀ ਨੇ ਹਰੇਕ ਸਟੇਟ ਦੇ ਵਿੱਚ ਕੀਤਾ ਸੀ ਤੇ ਆਮ ਆਦਮੀ ਪਾਰਟੀ ਨੇ
ਲੱਗਦਾ ਕਿ ਹੋਣਾ ਚਾਹੀਦਾ ਸੀ,
ਸੈਕੂਲਰ ਦੀ ਗੱਲ ਕਰਦੇ ਹਮੇਸ਼ਾ ਕਿ ਆਪਾਂ ਸਭ।
ਜਦ ਕਿ ਬਾਈਕਾਟ ਕਹਿੰਦੇ ਸੀ ਕਾਂਗਰਸ ਨੇ ਕੀਤਾ ਵਾ ਤੇ ਛੁੱਟੀ ਇਹਨਾਂ ਨੇ ਦਿੱਤੀ।
ਵੀ ਹੋਣਾ ਚਾਹੀਦਾ ਸੀ ਪੰਜਾਬ ਦੇ ਵਿੱਚ ਕੋਈ ਪ੍ਰੋਗਰਾਮ ਜਾਂ ਕੋਈ।
ਮਤਲਬ ਕਿ
ਬਿਲਕੁਲ ਇੱਕ ਗੱਲ ਮੇਰੀ ਕਲੈਰਿਟੀ ਲੈ ਲਓ, ਸਭ ਤੋਂ ਵੱਧ ਹਰ ਰੋਜ਼ ਮੰਦਰ ਜਾ ਕੇ ਨਤਮਸਤਕ ਹੋਣ ਵਾਲੇ ਨੇ ਆ ਬੈਠੇ ਆ ਪਾਂਡੇ ਜੀ ਨਾਲ, ਇੱਧਰ ਸੰਜੇ ਜੀ ਬੈਠੇ ਆ, ਜੋ ਸੇਵਾ ਕੋਵਿਡ ਦੌਰਾਨ ਮੰਦਰਾਂ 'ਚ ਜਾ ਜਾ ਜੋ ਕੀਤੀ, ਇਹਨਾਂ ਦਾ ਦਿਖਾਓ ਕੋਈ ਕਰਦਾ? ਅਸੀਂ ਤਾਂ ਸਭ ਤੋਂ ਵੱਡੇ ਰਾਮ ਭਗਤ ਹਾਂ। ਇਹ ਸਾਨੂੰ ਕਹਿੰਦੇ ਇਹ ਅਸਲ ਕਿਉਂਕਿ ਸਭ ਵੱਡੇ ਵੱਡੇ ਜਿਹੜੇ ਨੇ ਨਾ, ਹੁਣ ਮੈਂ ਕੀ ਕਵਾਂ, ਕਿਉਂਕਿ ਮੀਡੀਆ ਵੀ ਜੇ ਮੈਂ ਕੁਛ ਗੱਲ ਕਹੂੰਗਾ ਫਿਰ ਉਹ ਦਿਖਾ ਨਹੀਂ ਹੁੰਦਾ। ਮੈਂ ਇਹੀ ਕਹਿ ਦਿੰਦਾ ਵੀ ਉਹ ਸਿਰਫ ਇਹ ਕਿਹਾ ਸੀ ਵੀ 22 ਤਰੀਕ ਨੂੰ, 22 ਤਰੀਕ ਨੂੰ ਸਿਰਫ ਬਾਰ-ਬਾਰ ਇਹ ਕਿਹਾ ਸੀ ਵੀ 22 ਤਰੀਕ ਨੂੰ ਭਾਈ ਪ੍ਰਾਈਮ ਮਿਨਿਸਟਰ ਨੇ ਜਾਣਾ ਤੇ ਹੋਰ ਉੱਥੇ ਬੰਦਿਆਂ ਦਾ ਜਾਣਾ ਹੈ, ਤੇ ਅਸੀਂ 22 ਨੂੰ ਨਹੀਂ, ਅਸੀਂ 23, 24, 25 ਸਾਰਾ ਸਾਲ ਜਾਵਾਂਗੇ। ਕੋਈ ਰੋਕ ਸਕਦਾ ਹੈ ਕਿਤੇ ਕਿਸੇ ਨੂੰ?
ਚਲੋ ਤੁਹਾਡੀ ਸਰਕਾਰ ਹੁੰਦੀ ਪੰਜਾਬ ਦੇ ਵਿੱਚ, ਕੀ ਛੁੱਟੀ ਰੱਖਦੇ ਤੁਸੀਂ?
ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਹਜੇ ਇਹ ਗੱਲ ਕਿਵੇਂ ਮੈਂ ਕਹਿ ਦੇਵਾਂ, ਪਤਾ ਨਹੀਂ ਕੌਣ ਹੁੰਦਾ ਕੌਣ ਨਹੀਂ ਹੁੰਦਾ, ਕੀ ਉਹ ਕਰਦਾ।
ਸਰ ਜੇਕਰ ਹੁੰਦੀ ਸਰ।
ਮੈਂ ਇਹ ਗੱਲ ਫਿਰ ਤੁਸੀਂ ਫਿਰ ਮੈਨੂੰ ਜੇ ਮੈਂ ਕਹੂੰਗਾ ਮੈਂ ਕਰਦਾ, ਫਿਰ ਤੁਸੀਂ ਕਹੋਗੇ ਕਰਨਾਟਕ 'ਚ ਕਿਉਂ ਨਹੀਂ ਕੀਤੀ ਜੀ ਕਾਂਗਰਸ ਪਾਰਟੀ। ਇਹ ਗੱਲਾਂ ਦਾ ਮੇਰੇ ਕੋਲ ਕੋਈ ਜਵਾਬ ਨਹੀਂ।
ਅੱਛਾ, ਇੱਕ ਬਿੱਟੂ ਜੀ, ਲਗਾਤਾਰ ਜਿਹੜੇ ਹੈ ਆਪਣੇ ਰਾਜੋਆਣਾ ਨੂੰ ਲੈ ਕੇ ਐਸਜੀਪੀਸੀ ਦਾਅਵੇ ਕਰਦੀ ਰਹੀ ਹੈ ਕਿ ਆਪਾਂ ਉਹਨਾਂ ਦੇ ਕੇਸ ਲੜ ਰਹੇ ਹਾਂ, ਤੇ ਹੁਣ ਜਗਰਾਉਂ ਵੀ ਗਏ ਨੇ ਸੁਖਬੀਰ ਬਾਦਲ, ਉੱਥੇ ਕੌਂਕੇ ਜਥੇਦਾਰ ਕੌਂਕੇ ਦੇ ਘਰ ਉਹਦੇ ਪਰਿਵਾਰ ਨੂੰ ਮਿਲੇ ਨੇ, ਉਹ ਕਹਿੰਦੇ ਅਸੀਂ ਤੁਹਾਡੇ ਕੇਸ ਲੜਾਂਗੇ, ਤੁਹਾਨੂੰ ਇਨਸਾਫ ਦਿਵਾਵਾਂਗੇ।
ਦੇਖੋ, ਕਾਨੂੰਨ ਤੋਂ ਉੱਤੇ ਕੋਈ ਚੀਜ਼ ਨਹੀਂ। ਅੱਗੇ ਬਿਲਕਿਸ ਬਾਨੂ ਦਾ ਕੇਸ ਕਹਿੰਦੇ ਸੀ ਨਾ, ਕੱਲ੍ਹ ਕਰ ਗਏ ਨਾ ਸਿਲੰਡਰ ਸਾਰੇ ਆ ਗਏ ਨਾ ਜੇਲ੍ਹ ਥੱਲੇ, ਉਹ ਰਹੀ ਇਹਨਾਂ ਕੋਲ ਗੱਲ ਕਹਿਣ ਨੂੰ। ਫਿਰ ਕਮੇਟੀ ਬਣਾ ਲਈ ਸੀ, ਅੱਜ ਉਹ ਕਮੇਟੀ ਕਿੱਥੇ ਆ? ਕਹਿੰਦੇ ਜੀ ਉਹ ਤੁਸੀਂ ਹਾਈਲਾਈਟ ਉਹਨੂੰ ਕਰੋ ਵੀ ਕਹਿੰਦੇ ਜੀ ਹੁਣ 27 ਤਰੀਕ ਤੋਂ ਬਾਅਦ ਅਣਮਿੱਥਾ ਹੀ ਸਮਾਂ ਦੇ ਦਿਓ ਸਾਨੂੰ, ਅਸੀਂ ਨਹੀਂ ਕੁਝ ਕਰ ਸਕੇ ਤੇ ਪਰ ਹੁਣ ਰਾਜੋਆਣਾ ਕਿਉਂ ਨਹੀਂ ਬਹਿੰਦਾ ਭੁੱਖ ਹੜਤਾਲ ਤੇ? ਜਿਹੜਾ ਮਾਰਦਾ ਸੀ ਵੱਡੀਆਂ ਵੱਡੀਆਂ ਧਮਕੀਆਂ, ਦਬਕੇ ਮਾਰਦਾ ਸੀ, ਹੁਣ ਬਹਿ ਜੇ ਭੁੱਖ ਹੜਤਾਲ ਤੇ, ਇਹਨਾਂ ਤੋਂ ਤਾਂ ਕੁਝ ਹੋਇਆ ਨਾ। ਤੇ ਦੂਜੇ ਪਾਸੇ ਕੌਂਕੇ ਸਾਹਿਬ, ਬਈ ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਜਾਣਦਾ, ਮੈਂ ਉੱਥੋਂ ਇਲੈਕਸ਼ਨ 2 ਵਾਰ ਲੜੀ ਆ, ਅੱਗੇ ਵੀ ਲੜਨੀ ਆ। ਕੌਂਕੇ ਸਾਹਿਬ ਨਾਲ ਕਿਸੇ ਸਰਕਾਰ ਵੇਲੇ ਹੋਇਆ ਉਹ ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ, ਪਰ ਐਡੀ ਵੱਡੀ ਇੱਕ ਦੁਨੀਆ, ਸਾਰੀ ਦੁਨੀਆ ਉਹਨਾਂ ਦੇ ਪਰਿਵਾਰ ਨਾਲ ਖੜ੍ਹ ਗਈ ਸੀ। ਮੈਂ ਨਹੀਂ ਕਹਿੰਦਾ ਹੋਣਾ, ਕਿਉਂਕਿ ਸਾਰੇ ਚਲੇ ਗਏ ਨੇ, ਡੈਥ ਹੋ ਗਈ ਆ, ਚਾਹੇ ਕੋਈ DSP ਸੀ, ਚਾਹੇ ਕੋਈ SSP ਸੀ, ਚਾਹੇ DGP ਸੀ। ਪਰ ਯਾਰ ਜਿਹੜਾ ਲੋਕ ਕਹਿੰਦੇ ਸੀ ਵੀ ਅਕਾਲੀ ਦਲ ਬਾਦਲ ਦੀ ਸਰਕਾਰ 15 ਸਾਲ ਰਹੀ ਆ ਤੇ ਇਹਨਾਂ ਨੇ ਇਨਸਾਫ ਨਹੀਂ ਦਿੱਤਾ, ਉਹ ਜਿਹੜੇ ਵੀ ਬੰਦੇ ਉਹ ਕਹਿ ਰਹੇ ਸੀ, ਮੈਂ ਸਮਝਦਾ ਉਹਨਾਂ ਦੇ ਮਤਲਬ ਕੀ ਮੈਂ ਸ਼ਬਦ ਯੂਜ਼ ਕਰਾਂ ਵੀ ਸੁਖਬੀਰ ਸਿੰਘ ਜਦੋਂ ਬਾਦਲ ਘਰੇ ਗਏ ਤੇ ਉਹਨਾਂ ਨੇ ਘਰੇ ਜਾ ਕੇ ਸਰੋਪਾ ਪਾਤਾ। ਚਲੋ ਉਹਨਾਂ ਦੇ ਪਰਿਵਾਰ ਦੀ ਉਹਨਾਂ ਨਾਲ ਬਹੁਤ ਮਾੜੀ ਘਟਨਾ ਹੋਈ, ਸਾਡੀ ਸਾਰੇ ਅਸੀਂ ਉਹਨਾਂ ਦੇ ਨਾਲ ਆ, ਪਰ ਜਿਹੜਾ ਮੁੱਦਾ ਸੀ ਉਹ ਬਹੁਤ ਵੱਡਾ, ਉਹ ਕਿਤੇ ਨਾ ਕਿਤੇ ਮੈਂ ਸਮਝਦਾ ਜਿਹੜੇ ਅਸਲੀ ਅਸਲੀ ਜਿਹੜੇ ਗੁਨਾਹਗਾਰ ਸੀਗੇ, ਜਿਹੜਿਆਂ ਨੇ ਉਹਨਾਂ ਨੂੰ ਮੁੜ ਕੇ SSP ਲਾਇਆ, ਬੜੇ ਬੜੇ ਰੈਂਕ ਦਿੱਤੇ ਉਹਨਾਂ ਦੇ ਰੈਂਕ, ਉਹਨਾਂ ਦੇ ਘਰੇ ਜਾ ਕੇ ਤਾਂ ਉਹਨਾਂ ਨੇ ਸਰੋਪੇ ਪਾਤੇ। ਤੇ ਫਿਰ ਪਤਾ ਨਹੀਂ ਕੀ ਹੋਇਆ ਇਹਦੇ ਪਿੱਛੇ, ਕੀ ਸਿਆਸਤ ਹੋਈ ਆ, ਰੱਬ ਜਾਣਦਾ। ਪਰ ਹੁਣ ਇਸ ਗੱਲ ਨਾਲ ਜਿਹੜੇ ਵੀ ਉਹਨਾਂ ਦੇ ਹੱਕ 'ਚ ਲੋਕ ਖੜ੍ਹੇ ਸੀ, ਉਹ ਕੋਈ ਅੱਗੇ ਫੈਸਲਾ ਕਰਨਗੇ। ਪਰਿਵਾਰ ਤੋਂ ਬਗੈਰ ਉਹ ਲੜਾਈ ਲੜਨੀ ਆ ਉਹਨਾਂ ਨੇ, ਵਕੀਲਾਂ ਨੂੰ ਲੜਾਈ ਲੜਨੀ ਆ, ਕਿਉਂਕਿ ਪਰਿਵਾਰ ਕਿਸੇ ਤਰੀਕੇ ਨਾਲ ਵੀ ਜਾਂ ਪਰਿਵਾਰ ਚਾਹੁੰਦਾ ਹੈ ਵੀ ਜੋ ਹੋ ਗਿਆ ਹੋ ਗਿਆ, ਹੁਣ ਇਹਨੂੰ ਇਸ ਗੱਲ ਨੂੰ ਨਾ ਛੇੜਿਆ ਜਾਵੇ। ਪਰ ਪਤਾ ਨਹੀਂ ਬਾਦਲਾਂ ਨੇ ਕਿਵੇਂ ਇਹ ਮੈਨੇਜ ਕੀਤਾ, ਕਿਵੇਂ ਨਹੀਂ ਕੀਤਾ, ਪਰ ਉਹ ਗੱਲ ਉੱਥੇ ਦੀ ਉੱਥੇ ਰਹਿ ਗਈ। ਜਿੱਥੇ ਤੁਸੀਂ ਦੁਬਾਰਾ ਫੇਰ ਰਾਜੋਆਣੇ ਦੀ ਗੱਲ ਕਰਦੇ ਹੋ, ਰਾਜੋਆਣਾ ਉੱਥੇ ਹੀ ਰਹੇਗਾ ਜਿੱਥੇ ਉਹਦੀ ਜਗ੍ਹਾ ਏ, ਕਿਉਂਕਿ ਉਹਦੀ ਫਾਂਸੀ ਆ। ਇਹੀ ਬਾਦਲਾਂ ਨੇ ਉਦੋਂ ਵੀ ਸਿਆਸਤ ਖੇਡ ਕੇ ਇਹ ਕੋਸ਼ਿਸ਼ ਕੀਤੀ ਸੀ ਖਰਾਬ ਕਰਨ ਦੀ। ਜੇ ਉਦੋਂ ਫੈਸਲਾ ਹੋ ਗਿਆ ਹੁੰਦਾ ਤਾਂ ਜਾਂ ਉਹ ਅੱਜ ਬਾਹਰ ਹੁੰਦਾ ਜਾਂ ਇਹਨੂੰ ਫਾਂਸੀ ਮਿਲੀ ਹੁੰਦੀ। ਇਹ ਜਿਹੜਾ ਲਟਕ ਰਿਹਾ ਅੰਦਰ, ਉਹ 28 ਸਾਲ ਦਾ ਸੀ, ਉਹ ਵੀ ਸਿਰਫ ਬਾਦਲਾਂ ਦੀ ਸਰਕਾਰ ਕਰਕੇ ਲਟਕ ਰਿਹਾ, ਕਿਸੇ ਕਰਕੇ ਨਹੀਂ ਲਟਕ ਰਿਹਾ। ਇਹ ਦੋਸ਼ੀ ਨੇ ਉਸ ਗੱਲ ਦੇ ਵੀ। ਪਰ ਅੱਜ ਜਥੇਦਾਰ ਸਾਹਿਬ ਪੁੱਛੋ ਤਾਂ SGPC ਪ੍ਰਧਾਨ ਨੂੰ ਪੁੱਛਿਓ ਤਾਂ ਜ਼ਰਾ ਵੀ ਕੀ ਕੀਤਾ, ਕਿੱਥੇ ਪ੍ਰਧਾਨ ਮੰਤਰੀ ਨੂੰ ਮਿਲੇ, ਕਿਹੜੇ ਹੋਮ ਮਿਨਿਸਟਰ ਨੂੰ ਮਿਲੇ, ਬੜੀ ਕਮੇਟੀ ਜੀ ਬਣਾਈ ਸੀ, ਕੋਈ ਚਪੜਾਸੀ ਵੀ ਨਹੀਂ ਮਿਲਿਆ ਇਹਨਾਂ ਨੂੰ। ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਇਹਨਾਂ ਦੇ ਪੱਲੇ ਕੀ ਆ। ਤੇ ਦੁਬਾਰਾ ਨਾ ਰਾਜੋਆਣਾ ਜਿਹੜਾ ਉਹ ਚਿੱਠੀ ਲਿਖਦੇ ਇਹਨਾਂ ਨੂੰ ਕਿਤੇ ਦੁਬਾਰਾ, ਆਪਣਾ ਪ੍ਰਬੰਧ ਆਪ ਕਰੇ, ਕਿਸੇ ਦੇ ਸਿਰ ਤੇ ਨਹੀਂਗਾ।
ਜਾਂ ਭੁੱਖ ਹੜਤਾਲ ਰੱਖੇ ਜਾਂ ਹੋਰ ਕੋਈ ਲਾਈਨ ਲਵੇ। ਐਵੇਂ ਨਾ ਉਹ ਚਿੱਠੀ ਜੀ ਲਿਖ ਕੇ ਇਹਨਾਂ ਦੇ ਨਾਂ ਤੇ ਭੇਜ ਦਿਆ ਕਰ। ਇਹਨਾਂ ਦਾ ਦੇਖ ਲਿਆ ਨਾ ਇਹਨਾਂ ਦਾ ਹਾਲ ਕੀ ਆ। ਇਹਨਾਂ ਨੂੰ ਤਾਂ ਕਿਸੇ ਨੇ ਦੇਹਲੀ ਨਹੀਂ ਚੜਨ ਦਿੱਤਾ ਜਿਨ੍ਹਾਂ ਨੂੰ ਤੂੰ ਹੁਕਮ ਕਰਦਾ ਸੀ ਵੀ ਜਾ ਕੇ ਮੈਨੂੰ ਛੁਡਾ ਕੇ ਲਿਆਓ। ਇਸ ਕਰਕੇ ਇਹ ਤਾਂ ਡਰਦੇ ਤਾਂ ਨਹੀਂ ਜਾਂਦੇ ਵੀ ਹਮੇਸ਼ਾ ਕਿਤੇ ਇਹਨਾਂ ਨੂੰ ਅੰਦਰ ਨਾ ਬੰਦ ਕਰਦੇ। ਇਹ ਡਰਦੇ, ਇਹ ਦੇਹਲੀ ਨਹੀਂ ਚੜ੍ਹਦੇ ਉਹਦੀ ਘੁਰਗੀ ਤੋਂ ਡਰਦੇ ਆ ਇਹ। ਜਿਵੇਂ ਜੋ ਉਹਨੇ ਪਾਰਲੀਮੈਂਟ 'ਚ ਇਹਨਾਂ ਦਾ ਕੀਤਾ ਹਰਸਿਮਰਤ ਦਾ, ਇਹ ਤਾਂ ਦੇਹਲੀ ਨਹੀਂ ਚੜਨ ਜੋਗੇ ਉਹਨਾਂ ਦੇ।
ਆਖਰੀ ਸਵਾਲ ਸਰ,
ਐਮਪੀ ਸਾਹਿਬ, ਇੱਕ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਿਹਾ ਹੈ ਕਿ ਜਿਵੇਂ ravneet bittu ਨੇ ਆਪਣੇ ਦਾਦੇ ਦੀ ਵੀ, ਤੇ ਕਹਿੰਦੇ ਕਿ ਉਹ ਵੀ ਸਿਆਸਤ ਚ ਆ ਕੇ ਆਪਣੇ ਬੇਟੇ ਨੂੰ ਇਨਸਾਫ ਦਿਵਾਉਣਗੇ।
ਆਹ ਮੈਂ ਸੁਣਿਆ ਬਿਆਨ, ਬਹੁਤ ਦੁੱਖ ਆ। ਨਹੀਂ ਦੇਖੋ, ਇਹ ਨਹੀਂ ਗੱਲ ਹੁੰਦੀ। ਮੇਰੇ MP ਬਣਨ ਤੋਂ ਪਹਿਲਾਂ ਦਾ ਕੇਸ ਚੱਲਦਾ ਸੀ, ਉਹ ਤਾਂ ਉਹਨਾਂ ਦੀ ਸ਼ਹਾਦਤ ਤਾਂ ਬਹੁਤ ਪਹਿਲਾਂ ਹੋਈ ਸੀ। ਮੈਂ ਤਾਂ 2009 'ਚ ਬਣਿਆ। ਪਰ ਹਾਂ, CBI ਨੇ ਕੇਸ ਲੜਿਆ ਉਹ ਬਹੁਤ। ਮੈਂ ਜਿੰਨਾ CBI ਦਾ ਤਹਿ ਦਿਲੋਂ ਧੰਨਵਾਦੀ ਹਾਂ, ਉਹਨਾਂ ਦੇ ਵਕੀਲਾਂ ਦਾ ਧੰਨਵਾਦੀ ਹਾਂ, ਹਾਂਡਾ ਸਾਹਿਬ ਤੇ ਦੂਜੇ ਵਕੀਲ ਜਿਨ੍ਹਾਂ ਨੇ CBI ਨੇ ਕੇਸ ਲੜਿਆ, ਕਿਸੇ ਨੇ ਨਹੀਂ ਲੜਿਆ। ਉਹ ਉਹਨਾਂ ਨੂੰ ਵੀ ਕੋਈ ਚੰਗੇ ਲਾਇਰ, ਚੰਗੇ ਵਕੀਲ ਆ ਜਿਹੜੇ, ਮੈਂ ਕਦੇ ਜ਼ਰੂਰ ਉਹਨਾਂ ਨਾਲ ਜੇ ਕੋਈ ਗੱਲ ਹੋਏਗੀ। ਪਰ ਸਰਕਾਰਾਂ ਸਰਕੂਰਾਂ ਕੁਛ ਨਹੀਂ ਕਰਦੀਆਂ ਹੁੰਦੀਆਂ, ਸਰਕਾਰਾਂ ਤਾਂ ਮਤਲਬ ਐਸਾ ਹੀ ਕੰਮ ਹੁੰਦਾ। ਪਰ ਜਿਹੜੀ CBI ਕੋਲ ਕੇਸ ਸੀਗਾ, CBI ਦੇ ਵਕੀਲਾਂ ਨੇ ਕੇਸ ਲੜਿਆ ਤੇ ਉਹਨਾਂ ਨੇ ਸਜ਼ਾ ਕਰਾਈ ਆ। ਇਸ ਕਰਕੇ ਇਹਨਾਂ ਨੂੰ ਵੀ ਬਹੁਤ ਚੰਗੇ ਵਕੀਲ, ਕਿਉਂਕਿ ਕੇਸ ਮੈਨੂੰ ਲੱਗਦਾ ਇਹਨਾਂ ਦਾ ਵੀ CBI ਕੋਲ ਆ ਸ਼ਾਇਦ, ਜੇ ਮੈਂ ਗਲਤੀ ਵੀ ਕਰ ਸਕਦਾ। ਉਹ ਕਾਨੂੰਨ ਦੇ ਉੱਥੇ ਸਾਲ ਲੱਗਦੇ ਆ, ਇਹਨਾਂ ਨੂੰ ਵੀ ਬੜੇ 12 13, ਸਾਨੂੰ ਵੀ 20 ਸਾਲ ਲੱਗੇ, ਇਹ ਇੱਕ ਦਿਨ 'ਚ ਨਹੀਂ ਹੋਇਆ, ਸਾਲ ਲੱਗਦੇ ਨੇ। ਪਰ ਮਗਰ ਜਿਹੜਾ ਉਹ ਚੰਗੇ ਵਕੀਲ ਕੇਸ ਲੜਨ, ਚੁਟਕੀ ਨਾਲ ਕੁਝ ਨਹੀਂ ਹੁੰਦਾ, ਪਰ ਲੜਨਾ ਪੈਂਦਾ।
ਆਖਰੀ ਸਵਾਲ ਸਰ, CM Bhagwant Mann ਨੂੰ ਥ੍ਰੈਟ ਹੈ 26 ਜਨਵਰੀ ਨੂੰ ਲੈ ਕੇ ਤੇ ਔਰ
SFJ
ਕਿਹਦਾ?
ਜਿਹੜਾ ਪੰਨੂ ਵੱਲੋਂ ਸਿੱਖ ਫॉर ਜਸਟਿਸ ਦਾ।
ਉਹ
Gurpatwant Pannun.
ਤੁਸੀਂ ਪੰਨੂ ਯਾਰ ਕਿਹਦਾ ਨਾਂ ਲੈ ਲੈਂਦੇ ਹੋ ਤੁਸੀਂ? ਕਿਸੇ ਜੋਕਰ ਦਾ ਨਾਂ ਲੈਂਦੇ ਹੋ, ਉਹ ਕੱਟੀ ਪੂੰਛ ਜੀ ਵਾਲਾ ਉਹਨਾਂ ਯਾਰ, ਉਹ ਤਾਂ ਇੱਕ ਤੁਸੀਂ ਕਾਰਟੂਨ ਹੀ ਆਉਂਦਾ ਮਿੱਕੀ ਮਾਊਸ, ਉਹ ਤਾਂ ਕਾਰਟੂਨ ਆ, ਉਹ ਜਿਵੇਂ ਚੱਲਦਾ ਉਹ ਆਪਣੀ ਚਲਾ ਦਿੰਦਾ ਕੈਸਟ। ਤੁਸੀਂ ਸੀਰੀਅਸ ਲੈਂਦੇ ਹੋ ਉਹਨੂੰ, ਜੋਕਰ ਨੂੰ? ਨਾ ਗੱਲ ਕਰਿਆ ਕਰੋ ਇਹੋ ਜਿਹੇ ਤਮਾਸ਼ਬੀਨ ਦੀ, ਉਹਦਾ ਭਾਂਡਾ ਛੱਡੋ।
ਸਰ, ਖੁਫੀਆ ਏਜੰਸੀਆਂ ਦੀ ਵੀ ਅਲਰਟ ਜਾਰੀ ਕਰਤਾ।
ਉਹ ਛੱਡ ਯਾਰ, ਫਿਰ ਇਹੋ ਜਿਹੀਆਂ ਖੁਫੀਆ ਏਜੰਸੀਆਂ ਜਿਹਨੂੰ ਉਦੋਂ ਥ੍ਰੈਟ ਹੋ ਗਿਆ ਜੋਕਰ ਤੋਂ, ਕੋਈ ਖੁਫੀਆ ਏਜੰਸੀਆਂ ਵੀ ਫਿਰ ਐਵੇਂ ਹੀ ਬਣਾ ਦਿੰਦੀਆਂ ਇਹ ਜਿਹਾ। ਉਹ ਚੀਜ਼ ਕੀ ਆ ਯਾਰ, ਤੁਸੀਂ ਮੈਨੂੰ ਦੱਸੋ ਸਹੀ।